ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਇਸ ਇਤਿਹਾਸਕ ਧਰਤੀ ਤੇ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ, ਜਿਨ੍ਹਾਂ ਨੇ ਉਸ ਸਮੇਂ ਦੀ ਮੁਗਲ ਹਕੂਮਤ ਦੀ ਫੌਜ ਦੇ ਖਿਲਾਫ ਲੜਦਿਆਂ ਬੜੀ ਮਹਾਨ ਕੁਰਬਾਨੀ ਦਿੱਤੀ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ, ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਦੇ ਲਈ ਇਕੱਠੇ ਹੋਏ ਹਾਂ। ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸਾਡਾ ਸਿੱਖ ਕੌਮ ਦਾ ਜੋ ਇਤਿਹਾਸ ਹੈ, ਬੜਾ ਹੀ ਗੌਰਵਮਈ ਇਤਿਹਾਸ ਹੈ, ਕੁਰਬਾਨੀਆਂ ਦੇ ਨਾਲ, ਸ਼ਹਾਦਤਾਂ ਦੇ ਨਾਲ ਭਰਿਆ ਹੋਇਆ ਹੈ। ਸਾਡੇ ਗੁਰੂ ਸਾਹਿਬਾਨ ਨੇ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੇ, ਅਨੇਕਾਂ ਹੀ ਸਿੰਘਾਂ ਤੇ ਸਿੰਘਣੀਆਂ ਨੇ ਧਰਮ ਦੀ ਖਾਤਰ ਜ਼ੁਲਮ ਦੇ ਖਿਲਾਫ ਲੜਦਿਆਂ ਕੁਰਬਾਨੀਆਂ ਦਿੱਤੀਆਂ। ਆ ਜਿਹੜਾ ਪੋਹ ਦਾ ਮਹੀਨਾ ਲੰਘ ਕੇ ਗਿਆ, ਇਸ ਪੋਹ ਦੇ ਮਹੀਨੇ ਦੇ ਵਿੱਚ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਬੜੀਆਂ ਮਹਾਨ ਕੁਰਬਾਨੀਆਂ ਹੋਈਆਂ ਨੇ। ਚਮਕੌਰ ਦੀ ਗੜ੍ਹੀ ਦਾ ਯੁੱਧ, ਜਿਸ ਦੇ ਵਿੱਚ ਦਸ਼ਮੇਸ਼ ਪਿਤਾ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਤੇ ਅਨੇਕਾਂ ਹੀ ਸਿੰਘਾਂ ਨੇ ਹਜ਼ਾਰਾਂ ਦੀ ਫੌਜ ਨਾਲ ਲੜਦਿਆਂ ਮਹਾਨ ਕੁਰਬਾਨੀ ਦਿੱਤੀ। ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਸੂਬਾ ਸਰਹੰਦ ਵੱਲੋਂ ਨੀਹਾਂ ਦੇ ਵਿੱਚ ਚਿਣਿਆ ਗਿਆ, ਮਾਤਾ ਗੁਜਰੀ ਜੀ ਦੀ ਸ਼ਹਾਦਤ ਹੋਈ। ਸੋ ਇਸ ਲਈ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਇਸ ਗੌਰਵਮਈ ਇਤਿਹਾਸ ਨੂੰ ਯਾਦ ਰੱਖੀਏ, ਉਹਨਾਂ ਮਹਾਨ ਕੁਰਬਾਨੀਆਂ ਨੂੰ ਯਾਦ ਰੱਖੀਏ, ਚਾਲੀ ਮੁਕਤਿਆਂ ਦੀ ਸ਼ਹਾਦਤ ਨੂੰ ਯਾਦ ਰੱਖੀਏ, ਕਿਉਂਕਿ ਉਹੀ ਕੌਮਾਂ ਤਰੱਕੀ ਕਰਦੀਆਂ ਨੇ, ਉਹੀ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ ਜਿਹੜੀਆਂ ਆਪਣੇ ਇਤਿਹਾਸ ਨੂੰ, ਆਪਣੇ ਪਿਛੋਕੜ ਨੂੰ, ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ। ਸਿੱਖ ਕੌਮ ਦੀ ਗੱਲ ਕਰੀਏ, ਦੋ ਪਰਸੈਂਟ ਆਬਾਦੀ ਆ ਸਿੱਖ ਕੌਮ ਦੀ ਪੂਰੇ ਦੇਸ਼ ਦੇ ਵਿੱਚ। ਪਿਛੋਕੜ ਵੱਲ ਨਿਗਾਹ ਮਾਰੀਏ, ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਅੱਸੀ ਪਰਸੈਂਟ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ, ਚਾਹੇ ਫਾਂਸੀ ਦੇ ਰੱਸੇ ਚੁੰਮਣੇ ਪਏ, ਚਾਹੇ ਜੇਲ੍ਹਾਂ ਦੇ ਵਿੱਚ ਜਾਣਾ ਪਿਆ, ਚਾਹੇ ਕਾਲੇ ਪਾਣੀ ਜਾਣਾ ਪਿਆ, ਲੇਕਿਨ ਦੇਸ਼ ਆਜ਼ਾਦ ਹੋਣ ਤੋਂ ਬਾਅਦ ਇਸ ਆਜ਼ਾਦ ਭਾਰਤ ਦੇ ਵਿੱਚ ਜੋ ਸਾਡੇ ਨਾਲ ਉਸ ਸਮੇਂ ਵਾਅਦਾ ਕੀਤਾ ਗਿਆ ਸੀ ਮੁਲਕ ਆਜ਼ਾਦ ਹੋਣ ਵੇਲੇ ਕਿ ਸਿੱਖਾਂ ਨੂੰ ਇੱਕ ਅਜਿਹਾ ਖਿੱਤਾ ਦਿੱਤਾ ਜਾਊਗਾ ਜਿੱਥੇ ਸਿੱਖ ਆਪਣੇ ਚਾਅ ਲਾਡ ਪੂਰੇ ਕਰ ਸਕਣਗੇ, ਲੇਕਿਨ ਸਾਨੂੰ ਜ਼ਰਾਇਮ ਪੇਸ਼ਾ ਕੌਮ ਦਾ ਖਿਤਾਬ ਦਿੱਤਾ ਗਿਆ।
ਸੋ ਆਜ਼ਾਦ ਭਾਰਤ ਦੇ ਵਿੱਚ ਬੜੀਆਂ ਜ਼ਿਆਦਤੀਆਂ ਸਿੱਖ ਕੌਮ ਨਾਲ ਹੋਈਆਂ ਨੇ। ਉੱਨੀ ਸੌ ਛਿਆਹਠ ਦੇ ਵਿੱਚ ਜਦੋਂ Punjabi ਸੂਬਾ ਬਣਿਆ, ਪੰਜਾਬ ਪੁਨਰਗਠਨ ਐਕਟ ਜਿਹੜਾ ਬਣਾਇਆ ਗਿਆ, ਜਿਹਦੇ ਵਿੱਚ ਉਸ ਸਮੇਂ ਦੀ ਕੇਂਦਰ ਦੀ ਕਾਂਗਰਸ ਸਰਕਾਰ ਨੇ ਸਾਡੇ ਨਾਲ ਬੜੀਆਂ ਜ਼ਿਆਦਤੀਆਂ ਕੀਤੀਆਂ, ਬਹੁਤ ਸਾਰੀਆਂ ਗੈਰ ਗੈਰ ਸੰਵਿਧਾਨਿਕ ਧਾਰਾਵਾਂ ਲਾ ਕੇ ਪੰਜਾਬ ਦੇ ਪਾਣੀਆਂ ਨੂੰ ਖੋਹਣ ਦਾ ਯਤਨ ਕੀਤਾ ਗਿਆ। ਚੰਡੀਗੜ੍ਹ ਜਿਸ ਤੇ ਪੰਜਾਬ ਦਾ ਹੱਕ ਸੀ, ਅੱਜ ਤੱਕ ਨਹੀਂ ਮਿਲਿਆ, Punjabi ਬੋਲਦੇ ਇਲਾਕੇ ਨਹੀਂ ਮਿਲੇ। ਸੋ ਕਿਉਂਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਸੀ, ਲੇਕਿਨ ਕੇਂਦਰ ਸਰਕਾਰ ਨੇ ਜਬਰੀ ਇਹ ਹੱਕ ਖੋਹਣ ਦਾ ਯਤਨ ਐਸ ਵਾਈ ਐਲ ਨਹਿਰ ਜਦੋਂ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਉਸ ਸਮੇਂ ਕਪੂਰੀ ਦਾ ਮੋਰਚਾ ਲੱਗਿਆ, ਬਾਅਦ ਦੇ ਵਿੱਚ ਜੋ ਧਰਮ ਯੁੱਧ ਮੋਰਚੇ ਦੇ ਵਿੱਚ ਤਬਦੀਲ ਹੋਇਆ ਅਤੇ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ। ਹਜ਼ਾਰਾਂ ਹੀ ਬੇਦੋਸ਼ੇ ਸਾਡੇ ਸਿੱਖ ਭੈਣ ਭਰਾ, ਸਾਡੀਆਂ ਬੀਬੀਆਂ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਹੋਈ, ਭਾਈ ਅਮਰੀਕ ਸਿੰਘ ਜੀ ਦੀ ਸ਼ਹਾਦਤ ਹੋਈ ਅਤੇ ਲੰਬਾ ਸਮਾਂ ਪੰਜਾਬ ਨੇ ਸੰਤਾਪ ਹੰਢਾਇਆ। ਸਾਡੇ ਨੌਜਵਾਨ ਝੂਠੇ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤੇ ਗਏ। ਚੁਰਾਸੀ ਦੇ ਵਿੱਚ ਉਹ ਕਤਲੇਆਮ ਹੋਇਆ। ਅਸੀਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸ਼ਹੀਦੀ ਦਿਹਾੜਾ ਸਮੁੱਚੇ ਸੰਸਾਰ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬੈਠੀਆਂ ਬੜੀ ਸ਼ਰਧਾ ਨਾਲ ਮਨਾ ਰਹੇ ਆ। ਲੇਕਿਨ ਉਹੀ ਦਿੱਲੀ ਦੀਆਂ ਸੜਕਾਂ ਤੇ ਜਿੱਥੇ ਸਾਡੇ ਨੌਵੇਂ ਪਾਤਸ਼ਾਹ ਨੇ ਦੂਸਰੇ ਧਰਮ ਨੂੰ ਬਚਾਉਣ ਲਈ ਕੁਰਬਾਨੀ ਦਿੱਤੀ, ਉਸੇ ਦਿੱਲੀ ਦੀਆਂ ਸੜਕਾਂ ਤੇ ਚੁਰਾਸੀ ਦੇ ਵਿੱਚ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ। ਸੋ ਬੜੀਆਂ ਜ਼ਿਆਦਤੀਆਂ ਸਾਡੇ ਨਾਲ ਹੋਈਆਂ ਨੇ। ਪੰਜਾਬ ਦੇ ਮਸਲੇ ਅੱਜ ਤੱਕ ਹੱਲ ਨਹੀਂ ਹੋਏ। ਉੱਨੀ ਸੌ ਵੀਹ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ, ਇੱਕ ਜਥੇਬੰਦੀ ਬਣਾਈ ਜੋ ਸਿੱਖ ਕੌਮ ਦੇ ਮਸਲਿਆਂ ਦੀ ਅਗਵਾਈ ਕਰਨ ਦੇ ਲਈ, ਸਾਡੇ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਲਈ ਅਤੇ ਪੰਜਾਬ ਦੇ ਮਸਲਿਆਂ ਦੀ ਰਾਖੀ ਕਰਨ ਦੇ ਲਈ ਲੰਬਾ ਸਮਾਂ ਸਾਡੇ ਬਜ਼ੁਰਗਾਂ ਨੇ ਇਸ ਪਾਰਟੀ ਦੀ ਅਗਵਾਈ ਕੀਤੀ ਅਤੇ ਸਿੱਖ ਕੌਮ ਦਾ ਭਰੋਸਾ ਸਾਡੇ ਉਹਨਾਂ ਆਗੂਆਂ ਤੇ ਕਾਇਮ ਰਿਹਾ ਅਤੇ ਬੜੀਆਂ ਕੁਰਬਾਨੀਆਂ ਸਾਡੇ ਉਹਨਾਂ ਆਗੂਆਂ ਨੇ ਦਿੱਤੀਆਂ। ਲੇਕਿਨ ਪਿਛਲੇ ਲੰਬੇ ਸਮੇਂ ਤੋਂ ਇੱਕ ਪਰਿਵਾਰ ਦਾ ਕਬਜ਼ਾ ਇਸ ਪਾਰਟੀ ਤੇ, ਉਹ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ। ਇਸ ਲਈ ਲੋੜ ਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਹੀ, ਜੋ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਜੋ ਅਸੀਂ ਸਾਰੇ ਪੰਥ ਨੂੰ ਸਮਰਪਿਤ ਹਾਂ, ਕਿ ਇੱਕ ਪਲੇਟਫਾਰਮ, ਇੱਕ ਸਾਂਝਾ ਪਲੇਟਫਾਰਮ ਬਣੇ, ਪੰਥਕ ਏਕਤਾ ਹੋਵੇ, ਤਾਂ ਜੋ ਜਿਹੜੇ ਪੰਜਾਬ ਦੇ ਮਸਲੇ ਲੰਬੇ ਸਮੇਂ ਤੋਂ ਹੱਲ ਨਹੀਂ ਹੋਏ, ਸਿੱਖ ਕੌਮ ਦੇ ਮਸਲੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ, ਜਿਹੜੇ ਤੀਹ ਤੀਹ ਸਾਲ ਤੋਂ ਆਪਣੀਆਂ ਸਜ਼ਾ ਪੂਰੀਆਂ ਕਰਕੇ ਜੇਲ੍ਹਾਂ ਵਿੱਚ ਬੰਦ ਨੇ, ਭਾਈ ਅੰਮ੍ਰਿਤਪਾਲ ਸਿੰਘ ਜੀ ਜਿਨ੍ਹਾਂ ਤੇ ਸ਼ਰੇਆਮ ਧੱਕੇਸ਼ਾਹੀ ਕਰਕੇ ਐਨ ਐਸ ਏ ਲਾਈ ਗਈ ਅਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਰਿਹਾ ਕਰਾਉਣ ਦਾ ਮਸਲਾ, ਇਹ ਸਾਰੇ ਮਸਲੇ ਤਾਂ ਹੀ ਹੱਲ ਹੋਣਗੇ ਜੇਕਰ ਅਸੀਂ ਸਮੁੱਚੀ ਸਾਡੇ ਜਿਹੜੇ ਸਿੱਖ ਸ਼ਕਤੀ ਆ ਉਸ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ। ਸੋ ਅਸੀਂ ਪਿਛਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ, ਉਸ ਕਮੇਟੀ ਨੇ ਭਰਤੀ ਕਰਕੇ ਜੋ ਅਕਾਲੀ ਦਲ ਬਣਾਇਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਆ ਕਿ ਅਸੀਂ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦੇ ਲਈ ਯਤਨ ਕਰੀਏ। ਇਸ ਲਈ ਸਮਾਂ ਇਜਾਜ਼ਤ ਨਹੀਂ ਦਿੰਦਾ ਮੈਂ ਜ਼ਿਆਦਾ ਵਿਸਥਾਰ ਦੇ ਵਿੱਚ ਜਾਵਾਂ। ਆਉਣ ਵਾਲੇ ਸਮੇਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੋ ਵੀ ਪ੍ਰੋਗਰਾਮ ਉਲੀਕਿਆ ਜਾਊਗਾ, ਬੇਸ਼ੱਕ ਹਵਾਰਾ ਕਮੇਟੀ ਵੱਲੋਂ ਵੀ ਸੰਘਰਸ਼ ਕੀਤਾ ਜਾ ਰਿਹਾ, ਸੋ ਉਹਦੇ ਵਿੱਚ ਆਪਾਂ ਸਾਰੇ ਤਕੜੇ ਹੋ ਕੇ ਪੰਥ ਅਤੇ ਪੰਜਾਬ ਦੇ ਮਸਲਿਆਂ ਦੇ ਲਈ ਲੜਾਈ ਲੜਾਂਗੇ ਤਾਂ ਹੀ ਅਸੀਂ ਕਾਮਯਾਬ ਹੋਵਾਂਗੇ। ਸੋ ਵੀਹ ਸੌ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਪੰਥਕ ਸਰਕਾਰ ਬਣੇ, ਸੋ ਇਹਦੇ ਲਈ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਜਿਹੜੀਆਂ ਲੰਬਾ ਸਮਾਂ ਚੌਦਾਂ ਪੰਦਰਾਂ ਸਾਲ ਹੋ ਗਏ ਉਹ ਚੋਣਾਂ ਨਹੀਂ ਹੋਈਆਂ, ਉਹਦੇ ਲਈ ਵੀ ਸਾਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਆ। ਸੋ ਇਹ ਸਾਰੇ ਹੀ ਮਸਲੇ ਤਾਂ ਹੱਲ ਹੋਣਗੇ ਜੇ ਸਮੁੱਚੀ ਸਿੱਖ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਊਗੀ। ਸੋ ਇਸ ਲਈ ਗੁਰੂ ਸਾਹਿਬ ਮਿਹਰ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਏਕਤਾ ਹੋਵੇ ਤੇ ਤਕੜੇ ਹੋ ਕੇ ਅਸੀਂ ਪੰਥ ਅਤੇ ਪੰਜਾਬ ਦੇ ਮਸਲਿਆਂ ਲਈ।
ਕੌਮ ਤੇ ਭੀੜ ਪਈ ਤਾਂ ਸਾਡੇ ਗੁਰੂਆਂ ਨੇ ਜੰਗ ਦਾ ਮੈਦਾਨ ਮੱਲਿਆ, ਤਾਂ ਉਸ ਜੰਗ ਦੇ ਮੈਦਾਨ ਦੇ ਵਿੱਚੋਂ ਕੁਝ ਸਿੰਘਾਂ ਨੇ ਬੇਦਾਵਾ ਲਿਖ ਕੇ ਆਪਣੇ ਪਿੰਡਾਂ ਨੂੰ ਪਰਤ ਆਏ, ਘਰਾਂ ਨੂੰ ਪਰਤ ਆਏ। ਲਾਹਨਤਾਂ ਪਈਆਂ, ਉਹਨਾਂ ਦੀ ਜ਼ਮੀਰ ਨੇ ਅੰਦਰੋਂ ਹਲੂਣਾ ਮਾਰਿਆ ਤੇ ਉਹ ਵਾਪਸ ਜੰਗ ਦੇ ਮੈਦਾਨ ਦੇ ਵਿੱਚ ਜਾ ਖੜੇ ਹੋਏ। ਲੜਦਿਆਂ ਲੜਦਿਆਂ ਆਪਣਾ ਖੂਨ ਡੋਲਦਿਆਂ ਡੋਲਦਿਆਂ ਸ਼ਹੀਦ ਹੁੰਦੇ ਗਏ, ਤਾਂ ਅਖੀਰ ਦੇ ਉੱਤੇ ਜ਼ਖਮੀ ਹੋਏ ਭਾਈ ਮਹਾ ਸਿੰਘ ਦੇ ਕੋਲੇ ਜਦੋਂ ਦਸ਼ਮੇਸ਼ ਪਿਤਾ ਜਾਂਦੇ ਆ, ਉਹਨਾਂ ਨੂੰ ਬੁੱਕਲ ਦੇ ਵਿੱਚ ਲੈਂਦੇ ਆ ਤੇ ਬੇਦਾਵਾ ਪਾੜਦੇ ਆ, ਟੁੱਟੀ ਨੂੰ ਗੰਢਦੇ ਆ ਤੇ ਮੈਦਾਨ ਫਤਿਹ ਕਰਦੇ ਆ। ਸੋ ਪੰਜਾਬ ਦੇ ਲੋਕੋ, ਪੰਜਾਬ ਦੇ ਵਾਸੀਓ, ਉਹ ਤਾਂ ਆਪਣੀਆਂ ਜਾਨਾਂ ਕੁਰਬਾਨ ਕਰਕੇ, ਆਪਣਾ ਖੂਨ ਡੋਲ ਕੇ, ਸ਼ਹੀਦੀਆਂ ਪਾ ਕੇ ਬੇਦਾਵਾ ਪੜਵਾ ਗਏ ਸੀ, ਪਰ ਅੱਜ ਜਿਹੜਾ ਅਸੀਂ ਬੇਦਾਵਾ ਲਿਖ ਕੇ ਦੇਈ ਬੈਠੇ ਆ, ਅੱਜ ਅਸੀਂ ਪੰਜਾਬ ਵੱਲ ਪਿੱਠ ਕਰੀ ਖੜੇ ਆ। ਆ ਦੇਖਦਾ ਸੀਗਾ ਮੈਂ ਮਸੰਦਾਂ ਦੀਆਂ ਰੈਲੀਆਂ, ਗਦਾਰਾਂ ਦੀਆਂ ਰੈਲੀਆਂ ਤੁਹਾਡੇ ਸਾਹਮਣੇ ਆ। ਵੱਡੇ ਵੱਡੇ ਇਕੱਠ, ਵੱਡੇ ਵੱਡੇ ਝੰਡੇ ਚੱਕੀ ਫਿਰਦੇ ਆ। ਉਧਰੋਂ ਦੂਜੇ ਪਾਸੇ ਜਿਹੜਾ ਸਟੇਟ ਦਾ ਜ਼ਬਰ ਹੈ, ਸਟੇਟ ਦਾ ਟੈਰਰ ਹੈ, ਉਹ ਲਗਾਤਾਰ ਹਰ ਪਾਸਿਓਂ ਪੰਜਾਬ ਨੂੰ ਜ਼ਖਮੀ ਕਰ ਰਿਹਾ ਹੈ। ਇੰਨੇ ਫੱਟ ਲਾਏ ਜਾ ਰਹੇ ਆ, ਜਦੋਂ ਅਸੀਂ ਇੱਕ ਫੱਟ ਸਿਉਣ ਦੀ ਕੋਸ਼ਿਸ਼ ਕਰਦੇ ਆ, ਚਾਰ ਫੱਟ ਹੋਰ ਲਾ ਦਿੰਦੇ ਆ। ਅਸੀਂ ਉਧਰ ਨੂੰ ਹੁੰਨੇ ਆ, ਦਸ ਹਮਲੇ ਹੋਰ ਹੋ ਜਾਂਦੇ ਆ। ਅੱਜ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਪਹਿਲਾਂ ਬਹੁਤ ਵੱਢਿਆ ਟੁੱਕਿਆ ਗਿਆ ਪੰਜਾਬ, ਹੁਣ ਸੁੰਗੜਦਾ ਸੁੰਗੜਦਾ ਪੰਜਾਬ, ਘਟਦਾ ਘਟਦਾ ਪੰਜਾਬ, ਬਹੁਤ ਥੋੜਾ ਜਿਹਾ ਪੰਜਾਬ ਰਹਿ ਗਿਆ। ਆ ਚਲੇ ਜਾਓ ਲੁਧਿਆਣੇ ਵਾਲੇ ਪਾਸੇ, ਮੋਹਾਲੀ ਵਾਲੇ ਪਾਸੇ, ਜਲੰਧਰ ਵਾਲੇ ਪਾਸੇ, ਜੀਰਕਪੁਰ ਵਾਲੇ ਪਾਸੇ, ਲੱਗਦਾ ਹੀ ਨਹੀਂ ਵੀ ਆਪਾਂ ਪੰਜਾਬ 'ਚ ਰਹਿੰਦੇ ਆ। ਇਹ ਬੜੇ ਖਤਰਨਾਕ ਸੰਕੇਤ ਆ, ਬੜੇ ਖਤਰਨਾਕ ਸੁਨੇਹੇ ਆ। ਬਾਹਲੇ ਬੰਦੇ ਮੈਨੂੰ ਕਹਿ ਦਿੰਦੇ ਆ, ਬਾਈ ਨੈਗੇਟਿਵ ਵਾਲਾ ਸੋਚਦਾ, ਨਾ ਪੱਖੀ ਸੋਚ ਰੱਖਦਾ। ਮੈਂ ਕਿਹਾ ਮੈਂ ਨਾ ਪੱਖੀ ਸੋਚ ਨਹੀਂ ਰੱਖਦਾ, ਮੈਂ ਤੁਹਾਨੂੰ ਆਉਣ ਵਾਲੇ ਖਤਰੇ ਬਾਰੇ ਸੁਚੇਤ ਕਰ ਰਿਹਾ ਕਿ ਆਉਣ ਵਾਲਾ ਸਮਾਂ, ਮੇਰੀ ਗੱਲ ਯਾਦ ਰੱਖਿਓ, ਜੇ ਇਹ ਕਾਨੂੰਨ ਪੰਜਾਬ ਦੇ ਵਿੱਚ ਨਹੀਂ ਬਣਦੇ ਕਿ ਕੋਈ ਵੀ ਬਾਹਰਲਾ ਬੰਦਾ ਪੰਜਾਬ ਦੇ ਅੰਦਰ ਸਾਡੀ ਵਾਹੀਯੋਗ ਜ਼ਮੀਨ ਨਹੀਂ ਲੈ ਸਕਦਾ, ਪੰਜਾਬ ਦੇ ਅੰਦਰ ਜੇਕਰ ਬਾਹਰਲੇ ਬੰਦਿਆਂ ਨੇ ਵੋਟਾਂ ਬਣਾਉਣੀਆਂ ਨੇ, ਉਹਦੀਆਂ ਸ਼ਰਤਾਂ ਤੈਅ ਹੋਣੀਆਂ ਚਾਹੀਦੀਆਂ ਨੇ। ਬਾਹਰਲੇ ਬੰਦਿਆਂ ਨੇ ਨੌਕਰੀਆਂ ਲੈਣੀਆਂ ਨੇ, ਉਹਦੇ ਲਈ ਡੋਮਿਸਾਈਲ ਬੋਨਾਫਾਈਡ ਲਾਗੂ ਹੋਣਾ ਚਾਹੀਦਾ ਜਿਵੇਂ ਦੂਜੇ ਸੂਬਿਆਂ ਦੇ ਵਿੱਚ ਹੈ। ਤਾਂ ਯਾਦ ਰੱਖਿਓ, ਆਉਣ ਵਾਲਾ ਸਮਾਂ ਇਹੋ ਜਿਹਾ ਹੋਣਾ ਕਿ ਆ ਜਿਹੜੀਆਂ ਪੱਗਾਂ ਦਿਖਦੀਆਂ ਨੇ, ਇਹ ਨਾਮੋ ਨਿਸ਼ਾਨ ਮਿਟ ਜਾਣੇ ਆ। ਭਰਾਵੋ, ਵੈਸੇ ਮੈਂ ਚੜ੍ਹਦੀ ਕਲਾ ਵਾਲਾ ਇਨਸਾਨ ਆ, ਮੈਨੂੰ ਪਤਾ ਵੀ ਤਾਂ ਨਾਸ ਨਹੀਂ ਹੋ ਸਕਦਾ। ਸਾਡੇ ਗੁਰੂਆਂ ਨੇ ਵੀ ਬੀਜਿਆ, ਇਹ ਕੌਮ ਨੂੰ ਕੋਈ ਖਤਮ ਨਹੀਂ ਕਰ ਸਕਦਾ। ਪਰ ਜਿਸ ਤਰ੍ਹਾਂ ਦੇ ਹਾਲਾਤ ਬਣੀ ਜਾਂਦੇ ਆ ਤੇ ਅਸੀਂ ਅੱਡੋ ਫਾਟੀ ਹੋਏ ਫਿਰਦੇ ਆ। ਮੈਂ ਸਮੁੱਚੀ ਜਿੰਨੀ ਇਹ ਲੀਡਰਸ਼ਿਪ ਬੈਠੀ ਆ ਸਟੇਜ ਦੇ ਉੱਤੇ, ਇਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਲੋਕਾਂ ਦੀ ਇੱਕ ਭਾਵਨਾ, ਸੰਗਤ ਦੀ ਇੱਕ ਭਾਵਨਾ, ਪੰਜਾਬ ਦੇ ਲੋਕ ਚਾਹੁੰਦੇ ਆ ਵੀ ਜਿਹੜਾ ਵੀ ਬੰਦਾ, ਜਿਹੜਾ ਇਨਸਾਨ, ਜਿਹੜੀ ਜਥੇਬੰਦੀ, ਜਿਹੜੀ ਸੰਸਥਾ ਅੱਜ ਪੰਜਾਬ ਦੀ ਗੱਲ ਕਰਦੀ ਆ, ਪੰਜਾਬੀਆਂ ਦੀ ਗੱਲ ਕਰਦੀ ਆ, ਕੌਮ ਦੀ, ਪੰਥ ਦੀ ਗੱਲ ਕਰਦੇ ਆ, ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋ ਜਾਣਾ ਚਾਹੀਦਾ। ਸਹਿਮਤ ਹੋ?
ਪਰ ਸਾਨੂੰ ਆਪਣੇ ਜਿਹੜੇ ਹਉਮੈ ਹੰਕਾਰ ਨੂੰ ਛੱਡ ਕੇ, ਆਪਣੀ ਚੌਧਰ ਨੂੰ ਛੱਡ ਕੇ ਭਰਾਵੋ, ਜਿਹੜਾ ਬੰਦਾ ਵੀ ਆਉਂਦਾ, ਸਾਡੇ ਲੱਖ ਮਤਭੇਦ ਹੋਣਗੇ, ਗਿਲੇ ਸ਼ਿਕਵੇ ਹੋਣਗੇ, ਪਰ ਸਾਨੂੰ ਪੰਜਾਬ ਬਚਾਉਣ ਲਈ, ਪੰਥ ਬਚਾਉਣ ਲਈ, ਕੌਮ ਦੇ ਲਈ, ਆਉਣ ਵਾਲੀਆਂ ਨਸਲਾਂ ਦੇ ਲਈ, ਪੰਜਾਬ ਦੀ ਹੋਂਦ ਨੂੰ ਬਚਾਉਣ ਲਈ ਇਕੱਠੇ ਹੋਣਾ ਪੈਣਾ ਭਰਾਵੋ। ਚਾਰ ਕੁ ਸੁਨੇਹੇ ਮੈਂ ਇਸ ਸਟੇਜ ਤੋਂ ਦੇਣਾ ਚਾਹੁੰਦਾ। ਬੜੀ ਪਵਿੱਤਰ ਧਰਤੀ ਹੈ, ਚਾਲੀ ਮੁਕਤਿਆਂ ਦੀ ਧਰਤੀ ਹੈ। ਪਹਿਲਾ ਸੁਨੇਹਾ ਮੈਂ ਆਵਾਜ਼ ਮਾਰਨਾ ਚਾਹੁੰਦਾ ਬਾਹਰਲੇ ਮੁਲਕਾਂ 'ਚ ਗਏ ਪੰਜਾਬੀਆਂ ਨੂੰ ਕਿ ਮੁੜ ਆਓ, ਵਾਪਸ ਮੁੜ ਆਓ। ਤੁਹਾਡੇ ਘਰਾਂ ਨੂੰ ਲੱਗੇ ਹੋਏ ਜਿੰਦਿਆਂ ਨੂੰ ਜੰਗਾਲ ਖਾ ਗਈ, ਤੁਹਾਡੇ ਖੇਤ ਤੁਹਾਨੂੰ ਉਡੀਕਦੇ ਨੇ। ਆ ਦੁਆਬੇ ਜਾਈਦਾ, ਲੱਗਦਾ ਪੰਜਾਬ ਹੈ ਹੀ ਨਹੀਂ, ਸਾਰਾ ਦੁਆਬਾ ਖਾਲੀ ਹੋਇਆ ਪਿਆ। ਇਹੀ ਹਾਲ ਹੁਣ ਮਾਝੇ ਤੇ ਦੁਆਬੇ ਮਾਲਵੇ ਦਾ ਹੋ ਤੁਰਿਆ। ਸੋ ਮੁੜ ਕੇ ਆਓ, ਉਧਰੋਂ ਕਮਾਈਆਂ ਬਹੁਤ ਕਰ ਲੀਆਂ, ਕਈ ਤਾਂ ਪੰਜਾਹ ਪੰਜਾਹ ਸਾਲ ਹੋ ਗਏ, ਚਾਲੀ ਚਾਲੀ ਸਾਲ ਹੋ ਗਏ, ਮੁੜ ਕੇ ਮੁੜੇ ਹੀ ਨਹੀਂ। ਉਹਨਾਂ ਦੇ ਬੱਚੇ ਵੀ ਉਧਰ ਪੈਦਾ ਹੋਏ ਆ, ਉਹਨਾਂ ਨੇ ਮੁੜ ਕੇ ਇਧਰ ਨੂੰ ਮੂੰਹ ਨਹੀਂ ਭਰਾਵੋ ਕਰਨਾ। ਇਹ ਕੁਦਰਤੀ ਹੈ, ਸੁਭਾਵਿਕ ਹੈ। ਜਦੋਂ ਕੋਈ ਜਗ੍ਹਾ ਖਾਲੀ ਹੁੰਦੀ ਹੈ, ਉਸ ਜਗ੍ਹਾ ਨੂੰ ਕਿਸੇ ਨਾ ਕਿਸੇ ਨੇ ਆ ਕੇ ਭਰ ਦੇਣਾ। ਇਸ ਕਰਕੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਮੁਹਿੰਮ ਚਲਾਓ, ਬਾਹਰਲੇ ਬੈਠਾ ਜੋ ਮੁਲਕਾਂ 'ਚ ਬੈਠੇ ਆ ਜਿਹੜੇ, ਵੀ ਚਲੋ ਵਾਪਸ ਪੰਜਾਬ ਨੂੰ ਚੱਲ ਗਏ, ਆਪਣੇ ਘਰਾਂ ਨੂੰ ਖੁੱਲ ਗਏ, ਜੁੰਦੇ ਖੁੱਲ ਗਏ, ਆਪਣੇ ਖੇਤਾਂ ਦੇ ਵਿੱਚ ਜਾ ਕੇ ਵਾਹੀਆਂ ਕਰ ਗਏ। ਦੂਜਾ ਮੇਰਾ ਸੁਨੇਹਾ, ਮੈਂ ਬਹੁਤ ਵਾਰੀ ਬੜੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦਾ ਆ ਰਿਹਾ, ਕਈ ਸਾਲਾਂ ਤੋਂ ਕਹਿੰਦਾ ਆ ਰਿਹਾ ਕਿ ਪੰਜਾਬ ਦੇ ਲੋਕੋ ਆਪਣੀਆਂ ਜ਼ਮੀਨਾਂ ਨਾ ਵੇਚੋ, ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਨਾ ਵੇਚੋ, ਚਾਹੇ ਤੁਹਾਨੂੰ ਪੰਜਾਹ ਕਰੋੜ ਰੁਪਈਆ ਕੋਈ ਕਿੱਲੇ ਦਾ ਵੇਚ ਕੇ ਦੇਵੇ ਤਾਂ ਵੀ ਆਪਣੀ ਜ਼ਮੀਨ ਨਾ ਵੇਚੋ। ਤੁਹਾਨੂੰ ਨਹੀਂ ਪਤਾ ਇਹ ਧਰਤੀ ਦੀ ਕੀਮਤ ਕੀ ਹੈ। ਪੂਰੀ ਦੁਨੀਆ ਦੀ ਅੱਖ, ਵੱਡੇ ਵੱਡੇ ਸਰਮਾਏਦਾਰਾਂ ਦੀ ਅੱਖ, ਵੱਡੇ ਵੱਡੇ ਮੁਲਕਾਂ ਦੀ ਅੱਖ ਤੁਹਾਡੀ ਧਰਤੀ ਤੇ ਹੈ। ਐਵੇਂ ਨਹੀਂ ਵੱਡੇ ਵੱਡੇ ਹਾਈਵੇ ਬਣ ਗਏ। ਆ ਖੜ ਜਾ ਪੰਜ ਚਾਰ ਸਾਲ, ਆ ਸਾਰੇ ਲਾਂਘੇ ਖੁੱਲ ਜਾਣੇ ਆ, ਇੱਥੋਂ ਯੂਰਪ ਤੱਕ ਵਪਾਰ ਹੋਣਾ ਸੜਕਾਂ ਰਾਹੀਂ। ਇਸ ਕਰਕੇ ਬੇਨਤੀ ਕਰਦੇ ਆ ਬਾਈ, ਦੁੱਖ ਹੁੰਦਾ ਜਦੋਂ ਪਤਾ ਲੱਗਦਾ ਨਾ ਵੀ ਜਿੰਨੇ ਹਾਈਵੇ ਆ ਪੰਜਾਬ ਦੇ, ਸਾਰੀਆਂ ਜ਼ਮੀਨਾਂ ਆਸੇ-ਪਾਸੇ ਜਾਂ ਵਪਾਰੀ ਖਰੀਦੀ ਬੈਠੇ ਆ, ਜਾਂ ਕੋਈ ਹੋਰ ਜਿਹੜੇ ਵੱਡੇ ਵੱਡੇ ਡੀਲਰ ਆ ਉਹ ਖਰੀਦੀ ਬੈਠੇ ਆ, ਜਾਂ ਬਾਹਰਲੇ ਸੂਬਿਆਂ ਚੋਂ ਆ ਕੇ ਲੋਕ ਜ਼ਮੀਨਾਂ ਖਰੀਦ ਰਹੇ ਆ। ਸਾਡੇ ਲੋਕ ਜ਼ਮੀਨਾਂ ਵੇਚ-ਵੇਚ ਭੱਜ ਰਹੇ ਆ। ਦੂਜਾ ਮੇਰਾ ਸੁਨੇਹਾ ਪੰਜਾਬੀਆਂ ਨੂੰ ਇਹ ਆ। ਤੀਜਾ ਸੁਨੇਹਾ ਮੇਰਾ ਇਹ ਹੈ, ਸਾਡੀ ਮਾਂ ਬੋਲੀ ਤੇ ਬਹੁਤ ਵੱਡਾ ਹਮਲਾ ਹੈ punjabi ਦੇ ਉੱਤੇ। ਤੁਹਾਡੇ ਜਵਾਕ ਸਕੂਲਾਂ 'ਚ ਪੜ੍ਹਦੇ ਹੋਣੇ ਆ, ਜਬਰੀ ਉਹਨਾਂ ਦੇ ਉੱਤੇ ਹਿੰਦੀ ਥੋਪੀ ਜਾ ਰਹੀ ਹੈ। ਸਾਡੇ ਜਵਾਕਾਂ ਨੂੰ ਸਾਡੇ ਇਤਿਹਾਸ ਤੋਂ ਦੂਰ ਕੀਤਾ ਜਾ ਰਿਹਾ। ਸਾਡੇ ਕਿੰਨੇ punjabi ਦੇ ਸ਼ਬਦ ਨੇ ਜਿਹੜੇ ਲੋਪ ਹੋ ਰਹੇ ਨੇ, ਮਰ ਰਹੇ ਨੇ। ਅਸੀਂ ਆਪਾਂ ਉੱਪਰ ਥੱਲੇ, ਉੱਤੇ ਥੱਲੇ, ਉਹਨੂੰ ਉੱਪਰ ਨੀਚੇ ਕਹਿਣ ਲੱਗ ਗਏ। ਭਰੋਸਾ, ਮੈਂ ਕੱਲ ਬਹੁਤ ਸਿਆਣਾ ਬੰਦਾ, ਗੁਰਸਿੱਖ ਬੰਦਾ ਬੋਲਦਾ ਸੁਣਿਆ, ਟੀਵੀ ਤੇ ਬੈਠਾ, ਅਸ਼ਵਾਸਨ ਕਹਿ ਰਿਹਾ ਅਸੀਂ ਉਹਨਾਂ ਦੇ ਦਿੱਤੇ ਹੋਏ ਸ਼ਬਦ ਆਪਣੇ ਮੂੰਹ 'ਚ ਪਾ ਰਹੇ ਹਾਂ, ਜਦੋਂ ਕਿ ਸਾਡੀ ਬੋਲੀ ਨਾਲ ਦੀ ਦੁਨੀਆ 'ਚ ਕਿਤੇ ਕੋਈ ਅਮੀਰ ਬੋਲੀ ਨਹੀਂ ਹੈਗੀ। ਪਰ ਇਹ ਗੱਲ ਤੇ ਗੌਰ ਕਰਨੀ ਪੈਣੀ ਆ, ਜੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਆਪਣੀ ਬੋਲੀ ਤੋਂ ਦੂਰ ਹੋ ਗਈਆਂ ਤਾਂ ਯਾਦ ਰੱਖੋ, ਜਿਹੜੀਆਂ ਕੌਮਾਂ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ। ਤੇ ਅਗਲਾ ਸੁਨੇਹਾ ਮੇਰਾ ਹੋਰ ਸੁਣ ਲਓ, ਚੌਥਾ ਸੁਨੇਹਾ। ਬੱਚੇ ਆਪਾਂ ਕੱਲਾ ਕੱਲਾ ਹੀ ਜੰਮਣ ਲੱਗ ਗਏ। ਜਿਹਦੇ ਪਹਿਲਾ ਮੁੰਡਾ ਹੋ ਗਿਆ ਉੱਥੇ ਖੜ ਜਾਂਦੇ ਵੀ ਗਾਂਹ ਬੱਚਾ ਨਹੀਂ ਲੈਣਾ। ਆ ਪਰਸੋਂ ਦੀ ਗੱਲ ਹੈ, ਕੱਲ੍ਹ ਦੀ ਗੱਲ ਹੈ, ਤੁੰਗਾ ਪਿੰਡ ਮੈਂ ਖਬਰ ਪੜ੍ਹ ਰਿਹਾ ਸੀ, ਸੰਗਰੂਰ ਜ਼ਿਲ੍ਹੇ ਦੀ ਖਬਰ ਹੈ। ਇੱਕ ਬਾਰਾਂ ਸਾਲ ਦਾ ਬੱਚਾ ਇਕੱਲਾ ਹੀ ਮਾਪਿਆਂ ਦਾ ਪੁੱਤ ਸੀਗਾ, ਪਤੰਗ ਚੜਾਉਂਦਾ ਕੋਠੇ ਤੇ ਡਿੱਗ ਪਿਆ, ਉਹਦੀ ਮੌਤ ਹੋ ਗਈ ਤੇ ਘਰ ਦਾ ਦੀਵਾ ਗੁੱਲ ਹੋ ਗਿਆ। ਸਾਡੇ ਕੱਲੇ ਕੱਲੇ ਜਵਾਕ ਵੀ ਆਪਾਂ ਜ਼ਮੀਨਾਂ ਨਾ ਘਟ ਜਾਣ, ਇਹਨਾਂ ਨੂੰ ਪੜ੍ਹਾਵਾਂ ਕਿੱਥੋਂ? ਉਹ ਕੱਲੇ ਕੱਲੇ ਨੂੰ ਜਾਂ ਸਟੇਟ ਨੇ ਮਾਰ ਦੇਣਾ ਜ਼ਬਰ ਕਰਕੇ, ਜਾਂ ਨਸ਼ੇ ਨਾਲ ਮਰ ਜਾਣਾ, ਜਾਂ ਕੋਈ ਹੋਰ ਹਾਦਸਾ ਵਾਪਰ ਜਾਣਾ, ਤੇ ਫਿਰ ਜ਼ਮੀਨਾਂ ਕਿਹਨੇ ਸਾਂਭਣੀਆਂ ਸਾਡੀਆਂ ਬਈ? ਇਹ ਗੱਲ ਦਾ ਖਿਆਲ ਰੱਖੋ। ਅਸੀਂ ਹੁਣ ਪਿੰਡਾਂ 'ਚ ਸੁਣਦੇ ਹਾਂ, ਕਹਿੰਦੇ ਆ ਪੰਦਰਾਂ ਪੰਦਰਾਂ ਵੀਹ ਵੀਹ ਕਿੱਲਿਆਂ ਵਾਲਿਆਂ ਮੁੰਡਿਆਂ ਨੂੰ ਰਿਸ਼ਤੇ ਨਹੀਂ ਹੁੰਦੇ। ਕਿਉਂ ਨਹੀਂ ਹੁੰਦੇ? ਕੁੜੀਆਂ ਹੀ ਹੈ ਨਹੀਂ। ਜਿਵੇਂ ਪਹਿਲਾਂ ਕਿਹਾ, ਜਿਹਦੇ ਪਹਿਲਾ ਮੁੰਡਾ ਉਹ ਦੂਜਾ ਬੱਚਾ ਨਹੀਂ ਲੈਂਦਾ। ਇਹ ਗੱਲ ਤੇ ਗੌਰ ਕਰੋ। ਬਾਹਲੇ ਕਹਿ ਦਿੰਦੇ ਆ ਸ਼ੇਰ ਤਾਂ ਜੀ ਇਕੱਲਾ ਹੀ ਵਾਧੂ ਹੁੰਦਾ, ਪਰ ਜੇ ਕਤੀੜ ਵੀਹ ਇਕੱਠੇ ਹੋ ਕੇ ਪੈਣ ਸ਼ੇਰ ਨੂੰ ਵੀ ਮਾਰ ਲੈਂਦੇ ਆ। ਇਹ ਲੜ ਬੰਨ ਕੇ ਜਾਇਓ, ਗੱਲ ਬਹੁਤ ਜ਼ਰੂਰਤ ਆ ਸਾਡੀ ਕੌਮ ਨੂੰ, ਇੱਕ ਤੋਂ ਜ਼ਿਆਦਾ ਬੱਚੇ ਦੀ ਲੋੜ ਆ ਭਰਾਵੋ। ਸੋ ਮੈਂ ਅਖੀਰ ਤੇ ਸਮੇਂ ਦੀ ਘਾਟ ਹੈ, ਇੰਨੇ ਹੀ ਕਹਿਣਾ ਚਾਹੁੰਦਾ, ਜਿਹੜੀ ਚਿੰਗਾੜੀ ਜਿਹੜੀ ਸ਼ੁਰੂਆਤ ਭਾਈ ਦੀਪ ਸਿੰਘ ਸਿੱਧੂ ਨੇ ਸ਼ੁਰੂ ਕੀਤੀ ਸੀਗੀ, ਉਹਨੂੰ ਅੱਗੇ ਲੈ ਕੇ ਚੱਲੇ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਇਸ ਤੋਂ ਇਲਾਵਾ ਸਾਡੇ ਚਾਲੀ ਪੰਤਾਲੀ ਨੌਜਵਾਨ ਹੋਰ ਹੈ ਜਿਹੜੇ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦ ਹੈ, ਉਹਨਾਂ ਤੇ ਵੀ ਜਿਹੜੀ ਇਹ ਹਕੂਮਤ ਆ ਤਸ਼ੱਦਦ ਢਾਹ ਰਹੀ ਹੈ। ਬਹੁਤ ਵਾਰੀ ਖਬਰਾਂ ਵੀ ਬਾਹਰ ਨਿਕਲ ਕੇ ਆਉਂਦੀਆਂ ਨੇ, ਉਹ ਆਪ ਵੀ ਆ ਕੇ ਤਰੀਕ ਤੇ ਦੱਸਦੇ ਭਾਈ ਸਾਡੇ ਨਾਲ ਅੰਦਰ ਧੱਕਾ ਹੋ ਰਿਹਾ। ਸੋ ਇਸ ਕਰਕੇ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ। ਜਿਹੜੇ ਬੰਦੇ ਆ ਥੋੜੇ ਮੋਟੇ ਬਚੇ ਆ ਪੰਜਾਬ ਦੀ ਗੱਲ ਕਰਨ ਵਾਲੇ, ਕੌਮ ਪੰਥ ਦੀ ਗੱਲ ਕਰਨ ਵਾਲੇ, ਭਰਾਵੋ ਉਹਨਾਂ ਦੇ ਨਾਲ ਖੜ ਜਾ ਕਰੋ। ਆਪਾਂ ਸੋਚੀ ਜਾਂਦੇ ਆ ਵੀ ਆਪਾਂ ਕੀ ਲੈਣਾ, ਨਹੀਂ ਫਿਰ ਇੱਕ ਵੀ ਇੱਥੇ ਬਚਣਾ ਨਹੀਂ ਬੰਦਾ। ਮੇਰੀ ਗੱਲ ਯਾਦ ਰੱਖਿਓ, ਤੇ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਸਾਡੇ ਪਾਣੀਆਂ ਜ਼ਹਿਰਾਂ, ਸਾਡੀ ਧਰਤੀ ਨੂੰ ਖੋਹਿਆ ਜਾ ਰਿਹਾ ਹੈ, ਜਵਾਨੀ ਪ੍ਰਵਾਸ ਕਰਕੇ ਬਾਹਰ ਕੱਢੀ ਜਾ ਰਹੀ ਹੈ, ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਹੋ ਰਹੇ ਨੇ। ਇਹ ਜਿੰਨਾ ਚਿਰ ਅਸੀਂ ਇਕੱਠੇ ਹੋ ਕੇ ਇੱਥੋਂ ਅਸੀਂ ਪੈਰ ਜੁੱਤੀ ਨਾ ਹੁਣ ਪਾਈਏ, ਨੰਗੇ ਪੈਰੀਂ ਪੂਰੇ ਪੰਜਾਬ ਜਾਈਏ, ਲੋਕਾਂ ਨੂੰ ਅਪੀਲ ਕਰਕੇ ਵੀ ਜੇ ਸਤਾਈ ਦੇ ਵਿੱਚ ਚੰਗੇ ਬੰਦੇ ਪੰਜਾਬ 'ਚ ਨਹੀਂ ਆਉਂਦੇ, ਸਰਕਾਰ ਨਹੀਂ ਬਣਦੀ, ਤਾਂ ਯਾਦ ਰੱਖਿਓ ਆਉਣ ਵਾਲਾ ਸਮਾਂ ਪੰਜਾਬੀਆਂ ਦਾ ਨਹੀਂ ਹੋਣਾ।
ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਅਪੀਲਾਂ ਨੇ। ਹੁਣ ਮੈਂ ਅਪੀਲ ਕਰਦਾ ਇੱਕ, ਜਿੰਨੇ ਵੀ ਬੈਠੇ ਆ ਕੁਰਸੀਆਂ ਤੇ ਖੜੇ ਹੋ ਜਾਓ ਇੱਕ ਵਾਰੀ, ਆਪਾਂ ਜੈਕਾਰੇ ਲਾਉਣੇ ਆ, ਮਾਹੌਲ ਠੰਡਾ ਕਰੀ ਬੈਠੇ ਹੋ। ਦੋਨੇ ਬਾਹਾਂ ਮੁੱਕੇ ਹਵਾ ਤਣੇ ਹੋਣੇ ਚਾਹੀਦੇ ਆ, ਪਤਾ ਲੱਗੇ ਇੱਥੋਂ ਕਾਂਬਾ ਛਿੜੇ ਦੁਸ਼ਮਣਾਂ ਨੂੰ ਵੀ ਹਾਂ ਅੱਜ ਵਾਰਸ ਪੰਜਾਬ ਦੇ ਇਕੱਠੇ ਹੋਏ ਆ ਚਾਲੀ ਮੁਕਤਿਆਂ ਦੀ ਧਰਤੀ ਦੇ ਉੱਤੇ।